ਸਤਿ ਸ੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ Anmol heere Punjab de channel ਤੇ ਮੈਂ ਆ ਮੇਜਰ ਸਿੰਘ ਸੀੜੇ। ਅੱਜ ਕਕਰਾਲਾ ਭਾਈਕਾ ਵਿਖੇ ਖੜੇ ਹਾਂ, ਜਿੱਥੇ ਅਮਰੀਕ ਸਿੰਘ ਦੇ ਖੇਤ ਦੇ ਵਿੱਚ ਖੜੇ ਹਾਂ। ਇਹਨਾਂ ਨੇ ਬੜਾ ਹੀ ਚਾਵਾਂ ਨਾਲ ਝੋਨਾ ਲਾਇਆ ਸੀ, ਫਸਲ ਅੱਜ ਵਾਹੁਣੀ ਪੈਗੀ। ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਹਨਾਂ ਨੇ ਫਸਲ ਕਿਉਂ ਵਾਹੀ ਹੈ। ਪਰ ਜਿੱਥੇ ਤੱਕ ਇਹਨਾਂ ਨੇ ਦੱਸਿਆ ਮੈਨੂੰ ਆਫ ਕੈਮਰਾ ਵੀ ਇਹਦੇ ਵਿੱਚ ਇੱਕ ਚਾਈਨਾ ਵਾਇਰਸ ਕਹਿੰਦੇ ਨੇ ਜਿਹਨੂੰ, ਮਾਦਰਾਪਨ, ਉਹ ਆ ਗਿਆ ਸੀ। ਇਹਨਾਂ ਨੇ ਆਪਣਾ ਝੋਨਾ ਅੱਜ ਸਾਰਾ ਵਾਹਤਾ ਜਿੰਨਾ ਲਾਇਆ ਹੋਇਆ ਸੀ। ਅਮਰੀਕ ਸਿੰਘ ਕਕਰਾਲਾ ਭਾਈਕੇ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਨੇ ਉਹਨਾਂ ਦੇ ਵਿਚਾਰ ਆ। ਤੁਸੀਂ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਅਮਰੀਕ ਹੈ ਜੀ ਆਪਣਾ ਨਾਂ।
ਪਿੰਡ ਕਿਹੜਾ ਜੀ?
ਪਿੰਡ ਕਕਰਿਆਲਾ ਜੀ।
ਇਹ ਸੁਣਨੇ ਝੋਨਾ ਵਾਹਿਆ ਜੀ ਅੱਜ ਆਪਣਾ, ਇਹ ਕਾਹਤੋਂ ਵਾਹਿਆ ਜੀ?
ਇਹ ਜੀ ਉਹ ਜਿਹੜਾ ਵਾਇਰਸ ਜਿਹਾ ਉਹ ਆ ਗਿਆ, 4 ਕਿੱਲੇ ਲੱਗੇ ਹੋਏ ਤੇ 13 ਤਰੀਕ ਨੂੰ।
ਹਾਂਜੀ।
ਇਹ 4 ਕਿੱਲੇ 13 ਤਰੀਕ ਨੂੰ ਲੱਗੇ ਹੋਏ ਨੇ, ਚਾਰੇ ਕਿੱਲੇ ਖਤਮ ਨੇ ਜੀ।
ਅੱਛਾ।
ਹਾਂ ਜੀ, ਇਹਨਾਂ ਨੂੰ ਫਿਰ ਸਾਰਿਆਂ ਨੂੰ ਵਾਹਾਂਗੇ, ਹੋਰ ਕੀ ਕਰਾਂਗੇ ਜੀ, ਦਾਣਾ ਤਾਂ ਹੈ ਨਹੀਂ ਇਹਦੇ ਵਿੱਚ ਕੋਈ।
ਅੱਛਾ ਜੀ।
ਹਾਂ ਜੀ, ਹਾਂ।
ਤੇ ਮਤਲਬ ਇਹ ਕਿਸਮ ਕਿਹੜੀ ਲਾਈ ਹੋਈ ਹੈ ਇਹ?
ਇਹ ਊਸ਼ਾ ਹੈ ਜੀ, ਊਸ਼ਾ 44।
ਊਸ਼ਾ 44।
44 ਜੀ, ਹਾਂ।
ਕਿੰਨੀ ਖੇਤੀ ਕਰਦੇ ਹੋ ਤੁਸੀਂ, ਕਿੰਨੇ ਏਕੜ ਦੀ ਖੇਤੀ ਕਰਦੇ ਹੋ?
ਖੇਤੀ ਚਾਰੇ ਕਿੱਲੇ ਤੇ ਮਿਲਦੇ, ਚਾਰੇ ਖਤਮ ਨੇ।
ਚਾਰੇ ਖਤਮ ਨੇ?
ਚਾਰੇ ਨੇ।
ਹੁਣ ਤੁਸੀਂ ਫਿਰ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀ ਮੁਆਵਜ਼ਾ ਦੇਣ ਜੀ ਕੁਛ ਨਾ ਕੁਛ ਤਾਂ। ਹਾਂ ਜੀ, ਹਾਂ।
ਹੁਣ ਤੁਸੀਂ 4 ਕਿੱਲੇ ਝੋਨੇ ਦੇ ਤੇ ਚਾਰੇ ਵਾਹਤੇ?
ਚਾਰੇ ਵਾਹਤੇ, ਹਾਂ ਜੀ।
ਫਿਰ ਉਸ ਤੋਂ ਬਾਅਦ ਹੁਣ ਕੀ ਕਰੋਗੇ ਜੀ ਫਿਰ ਖਰਚਾ ਪੱਤਾ?
ਇਹ ਤਾਂ ਕਣਕਾਂ ਕੁਣਕਾਂ ਹੀ ਕਰਾਂਗੇ, ਖਰਚਾ ਪੱਤਾ ਆ ਗਿਆ ਸਾਰਾ, ਮਤਲਬ ਜਦ ਖਰਚਾ ਪੱਤਾ ਦੋ ਸਪਰੇਹਾਂ ਕਰਤੇ ਨੇ, ਉਦੋਂ ਬਾਅਦ ਚ ਆਇਆ ਜੀ ਵਾਇਰਸ।
ਅੱਛਾ, ਕਦੇ ਇਹ ਰੋਗ ਪਹਿਲਾਂ ਵੀ ਆਇਆ ਕਦੇ?
ਨਾ ਜੀ, ਪਹਿਲਾਂ ਨਹੀਂ ਆਇਆ ਕਦੇ।
ਅੱਛਾ।
ਇਹ ਪਹਿਲੇ ਸਾਲ ਹੀ ਆਇਆ ਜੀ।
ਅੱਛਾ, ਮਤਲਬ ਤੁਸੀਂ ਹੁਣ ਇਹ ਬੀ ਕਿੱਥੋਂ ਲੈਤਾ ਸੀ ਜਿਹੜਾ ਬੀ?
ਬੀ ਇਹ ਇਸੇ ਦਾ ਤੀ ਜੀ, ਆਪਾਂ ਆਪੇ ਝਾੜਿਆ ਤੀ ਪਿੱਛੇ, ਆਪੇ ਝਾੜ ਕੇ, ਮਤਲਬ ਆਏ ਸਾਲ ਇਹੀ ਝਾੜਦੇ ਤੇ ਆਪਾਂ, ਇਹੀ ਬੀ ਲਾਉਂਦੇ ਤੇ ਮਤਲਬ ਇਹ ਪਿਆ ਜਿਹੜਾ 13 ਤਰੀਕ 15 ਦੇ ਗੇੜ ਫੇੜ ਹੈ ਜੀ, ਉਹਨਾਂ ਨੂੰ ਪਿਆ ਇਹ ਮਤਲਬ।
ਤੁਸੀਂ ਕਿਹ ਤਰੀਕ ਨੂੰ ਝੋਨਾ ਲਾਤਾ ਸੀ ਇਹ?
ਇਹ 13 ਨੂੰ ਲਾਏ ਅਸੀਂ ਨੇ।
13, ਛੇਵੇਂ ਮਹੀਨੇ ਦੀ 13 ਨੂੰ?
ਆ।
ਛੇਵੇਂ ਦੀ?
ਛੇਵੇਂ ਦੀ, ਹਾਂ।
ਜੂਨ 13 ਨੂੰ ਲਾਤਾ ਸੀ?
ਹਾਂ ਜੀ, ਸਾਰਾ ਲਾਤਾ ਜੀ।
ਅੱਛਾ, ਤੇ ਇਹ ਰੋਗ ਮਤਲਬ ਕੰਟਰੋਲ ਨਹੀਂ ਹੋਇਆ, ਸਪਰੇਅ ਕੀ ਕੀਤੇ ਨੇ ਉਹਨੇ?
ਸਪਰੇਅ ਤਾਂ ਤਿੰਨ ਕਰਤੇ ਤੇ ਜੀ, ਜਾਂ ਸਪਰੇਅ ਕਰਦੇ, ਸਪਰੇਅ ਦੇ ਨਾਲ ਸਮਕਾ ਜ਼ਿਆਦਾ ਆਉਂਦਾ ਸੀ ਝੋਨਾ।
ਅੱਛਾ ਅੱਛਾ।
ਜਿਉਂ ਜਿਉਂ ਸਪਰੇਅ ਕਰਦੇ ਤੇ ਸਮਕਾ ਜ਼ਿਆਦਾ ਵਧੀ ਗਿਆ। ਕੋਈ ਸਪਰੇਅ ਦੀ ਆਈ ਓ ਨਹੀਂ ਹੈਗੀ ਜੀ, ਬਣੀ ਓ ਨਹੀਂ।
ਤੁਸੀਂ ਗਾਹਾਂ ਵਾਸਤੇ ਕਿਸਮ ਲਾਉਂਗੇ?
ਨਾ ਜੀ, ਨਾ ਜੀ, ਸਵਾਲ ਹੀ ਖਤਮ ਹੈ ਗਾਹਾਂ।
ਤੁਸੀਂ ਕਿਸਾਨਾਂ ਨੂੰ ਕੀ ਰਾਏ ਦੇਣਾ ਚਾਹੁੰਦੇ ਹੋ ਵੀ ਇਹ ਕਿਸਮ ਨਾ ਲਾਇਓ, ਕਿਹੜੀ ਕਿਸਮ ਲਾਈ ਤੇ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ?
ਇਹ ਤਾਂ ਲਾਓ ਨਾ, ਜਮੀ ਨਾ ਲਾਓ ਜੀ। ਜਿਹੜੇ ਕਹਿੰਦੇ ਨੇ ਪੀਲੀ ਊਸ਼ਾ ਵੀ ਲਾਤੀ, ਪੀਲੀ ਊਸ਼ਾ ਨੂੰ ਵੀ ਪੈ ਰਿਹਾ।
ਅੱਛਾ ਜੀ।
ਉਹਨੂੰ ਘੱਟ ਹੈ, ਮਤਲਬ ਇਹਨੂੰ ਵੱਧ ਹੈ ਜੀ।
ਅੱਛਾ।
ਇਹ ਤਾਂ ਹੁਣ ਬੀ ਬਣਾ ਰੱਖੋ ਇਹਨਾਂ ਦਾ।
ਠੀਕ ਆ ਜੀ।
ਹਾਂ ਜੀ ਹਾਂ, ਕੋਈ ਹੋਰ ਬੀ ਬਥੇਰੇ ਚੱਲ ਰਹੇ ਨੇ ਜੀ, ਹੋਰ ਬੀ ਲਾ ਲਓ ਕੋਈ ਇਹਦੇ ਨਾਲ ਤਾਂ। ਇਹ ਤਾਂ ਜਮੀ ਲੋਕ ਖਤਮ ਕਰਤੇ, ਬਹੁਤ ਖਤਮ ਕਰੇ ਨੇ ਜੀ ਆਪਣੇ ਪਿੰਡ 'ਚ।
ਤੁਸੀਂ ਮਤਲਬ 4 ਏਕੜ ਝੋਨਾ ਵਾਹੋਗੇ ਹੁਣ?
ਹਾਂ ਜੀ, ਚਾਰੇ ਵਾਹ ਤੇ, ਮਤਲਬ ਕੁਛ ਵਾਹੁਣ ਲੱਗ ਰਿਹਾ।
ਠੀਕ ਆ ਜੀ।
ਹਾਂ ਜੀ, ਆਹ 2 ਕਿੱਲੇ ਵਾਹ ਤੇ, ਦੋ ਹੋਰ ਰਹਿੰਦੇ ਨੇ, ਉਹ ਵਾਹੁਣ ਲੱਗ ਰਹੇ ਜੀ। ਹਾਂ ਜੀ।
ਮਾਈਕ ਤੇ ਨੇ ਸਤਪਾਲ ਸਿੰਘ ਕਕਰਾਲਾ, ਇਹ ਵੀ ਕਿਸਾਨ ਨੇ, ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਇਹਨਾਂ ਦੇ ਕਕਰਾਲਾ ਭਾਈ ਕੇ ਖੇਤਾਂ ਦੇ ਵਿੱਚ ਕਿੰਨੀ ਕੁ ਬਿਮਾਰੀ ਹੈ। ਬਾਈ, ਸਤਿ ਸ਼੍ਰੀ ਅਕਾਲ ਜੀ।
ਬਾਈ, ਸਤਿ ਸ਼੍ਰੀ ਅਕਾਲ ਜੀ।
ਜਿਹੜੀ ਇਹ ਵਾਇਰਸ ਹੈ, ਇਹ ਬਾਈ ਨੇ ਜ਼ਮੀਨ ਵਾਹੀ ਹੈ, ਠੀਕ ਆ, ਤੇ ਬਾਕੀ ਕਕਰਾਲਾ ਭਾਈ ਕਾ ਬਹੁਤ ਬੜਾ ਖੇਤਰ ਹੈ, ਇਹ ਖੇਤਰ ਦੇ ਵਿੱਚ ਕਿੰਨੀ ਕੁ ਬਿਮਾਰੀ ਆਈ ਹੋਈ ਹੈ?
ਇਹ ਤਾਂ ਬਹੁਤ ਜ਼ਿਆਦਾ ਆਈ ਹੋਈ ਹੈ ਜੀ। ਆਹ ਦੇਖੋ ਤੁਹਾਡੇ ਸਾਹਮਣੇ ਕਿੰਨਾ ਏਰੀਆ ਖਤਮ ਹੋ ਗਿਆ ਹੈ ਨਾ। ਤੇ ਹੋਰ ਰਸਤਿਆਂ ਤੇ ਵੀ ਬਹੁਤ ਜ਼ਿਆਦਾ, ਕਾਫੀ ਜ਼ਿਆਦਾ ਨੁਕਸਾਨ ਹੈ ਚੀਜ਼ ਦਾ।
ਤਕਰੀਬਨ ਕਿੰਨੇ ਕੁ ਕਿਸਾਨਾਂ ਨੇ ਜ਼ਮੀਨ ਵਾਹਤੀ ਉਰੇ?
ਪੰਜ ਚਾਰ ਘਰਾਂ ਨੇ ਵਾਹਤੀ ਜੀ।
ਵਾਹਤੀ?
ਹਾਂਜੀ ਹਾਂ।
ਤੇ ਬਾਕੀ ਤਕਰੀਬਨ ਤੁਹਾਡੀਆਂ ਨਜ਼ਰਾਂ ਦੇ ਵਿੱਚ ਕਿੰਨੇ ਕੁ ਕਿਸਾਨਾਂ ਦੇ ਖੇਤਾਂ 'ਚ ਆਈ ਹੋਈ ਹੈ, ਕਿੰਨੇ ਕੁ ਗਿਣਤੀ ਦੇ?
ਤਕਰੀਬਨ ਘੱਟੋ ਘੱਟ ਮੰਨ ਕੇ ਚੱਲੋ ਜੀ, ਰੁਪਈਏ ਚੋਂ 15-20 ਪੈਸੇ ਹੈਗੀ ਆ।
ਹੈਗੀ ਆ, ਯਾਨੀ ਕਿ ਮਤਲਬ ਨੁਕਸਾਨ ਕਾਫੀ ਹੈ।
ਕਾਫੀ ਜ਼ਿਆਦਾ ਹੈ ਜੀ, ਹਾਂ।
ਇਹ ਕਿਹੜੀ ਕਿਸਮ ਨੂੰ ਆ ਜ਼ਿਆਦਾ, ਸਭ ਤੋਂ ਵੱਧ ਕਿਹੜੀ ਕਿਸਮ ਨੂੰ ਆ ਜ਼ਿਆਦਾ?
ਇਹ ਊਸ਼ਾ 44 ਨੂੰ ਹੈ ਜੀ।
ਅੱਛਾ।
ਹਾਂਜੀ, ਹਾਂਜੀ।
ਜੇ ਆਪਾਂ ਦੇਖੀਏ, ਤੁਸੀਂ ਕਿਸਾਨ ਹੋ, ਖੇਤੀ ਕਰਦੇ ਹੋ, ਇਹ ਵਾਇਰਸ ਆਇਆ ਕਿਉਂ ਆ? ਪਿਛਲੇ ਸਾਲ ਤਾਂ ਹੈਗਾ ਸੀ, ਬਹੁਤ ਕਮ ਸੀ, ਇਸ ਸਾਲ ਕਿਉਂ ਜ਼ਿਆਦਾ ਆਇਆ?
ਇਸ ਵਾਰ ਕੋਈ ਸਮਝ ਨਹੀਂ ਆ ਰਹੀ ਜੀ ਕੀ ਕਾਰਨ ਆ ਰਿਹਾ ਹੈਗਾ ਇਹ।
ਅੱਛਾ, ਲੋਕਾਂ ਨੇ ਦਵਾਈਆਂ ਕੀਤੀਆਂ ਨੇ ਕਿਸਾਨਾਂ ਨੇ?
ਹੱਦੋਂ ਵੱਧ ਜੀ।
ਕੋਈ ਦਵਾਈ ਨੇ ਅਸਰ ਕੀਤਾ ਇਹਦੇ ਉੱਤੇ?
ਨਾ ਜੀ, ਕੋਈ ਅਸਰ ਨਹੀਂ ਕਰਿਆ ਹੈਗਾ।
ਅੱਛਾ।
ਹਾਂ, ਬਹੁਤ ਜ਼ਿਆਦਾ ਲੋਕਾਂ ਨੇ ਖਰਚਾ ਕਰ ਲਿਆ, ਮੰਨ ਲੈ ਕੋਈ ਇਹਦਾ ਕੰਟਰੋਲ ਹੋਇਆ ਹੀ ਨਹੀਂ ਹੈਗਾ।
ਇੱਕ ਖੇਤਰ ਜਿਹੜਾ ਆਪਣਾ ਸੀ, ਉਹ ਹੜ੍ਹ ਪ੍ਰਭਾਵਿਤ ਹੋ ਗਿਆ, ਹੜ੍ਹਾਂ ਨੇ ਮਾਰਤਾ, ਪਾਣੀ ਆ ਗਏ। ਦੂਜਾ ਖੇਤਰ ਹੈ, ਵਾਇਰਸ ਨੇ ਮਾਰਤਾ। ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਕਹਿੰਦੇ ਜੀ, ਮਤਲਬ ਵੀ ਇਹਦਾ ਕੋਈ ਮਸਲਾ ਹੱਲ ਹੋਵੇ ਜਾਂ ਸਾਨੂੰ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਅੱਛਾ।
ਹੁਣ ਹਰ ਇੱਕ ਬੰਦਾ ਪਹਿਲਾਂ ਹੀ ਕਰਜ਼ੇ ਥੱਲੇ ਦਬਿਆ ਪਿਆ, ਕੁਛ ਉਹਦੀ ਜਿਹੜੀ ਮੰਨ ਲਾ ਜਿਣਸ ਸੀ ਉਹ ਵੀ ਮਾਰੀ ਗਈ। ਹੁਣ ਠੇਕਿਆਂ ਤੇ ਵੀ ਜ਼ਮੀਨਾਂ ਲਈਆਂ ਹੋਈਆਂ ਨੇ, ਉਹਨੂੰ ਅਗਲਾ ਇਹਦਾ ਕੀ ਮਸਲਾ ਹੱਲ ਹੋਊਗਾ, ਹਨਾ?
ਇਹ ਜਿਵੇਂ ਕਿਸਾਨ ਨਾਲ ਅਸੀਂ ਨੇ ਗੱਲ ਕੀਤੀ ਹੈ, ਕਹਿੰਦਾ ਮੇਰੀ 4 ਏਕੜ ਝੋਨਾ ਸੀ, ਚਾਰੇ ਵਾਹਤਾ। ਇਹਦਾ ਬਾਰੇ, ਇਹਦਾ ਵਿਚਾਰੇ ਦਾ 4 ਏਕੜ ਝੋਨਾ ਸੀ, ਚਾਰੇ ਵਾਹਤਾ, ਇਸ ਤੋਂ ਬਾਅਦ ਇਹਦਾ ਕੀ ਬਣੂਗਾ?
ਇਹਦਾ ਤੁਸੀਂ ਆਪ ਸਮਝਦਾਰ ਹੋ, ਇਹਦਾ ਕੀ ਬਣਨਾ ਚਾਹੀਦਾ ਹਨਾ, ਵਿਚਾਰੇ ਦੀ ਗਰੀਬ ਮਾਰੀ ਹੋ ਗਈ ਇਹਦੀ ਤਾਂ। ਜਦੋਂ 4 ਏਕੜ ਤੇ ਉਹਨੇ ਖਰਚਾ ਵੀ ਦੁੱਗਣਾ ਕਰਤਾ, ਉੱਤੇ ਸਪਰੇਹਾਂ ਵੀ ਕਰਤੀਆਂ, ਮੰਨ ਲਾ ਜੋ ਤੋਂ ਬਾਅਦ ਤਾਂ ਲੱਗੀ ਲਾਈ ਉਹਨੇ।
ਸਪਰੇਹਾਂ ਵੀ ਕਰਤੀਆਂ।
ਹੁਣ ਅੱਜ ਮੌਕੇ ਤੇ ਆ ਕੇ ਜਦੋਂ ਦਾਣੇ ਦੇਣ ਦਾ ਟਾਈਮ ਸੀ, ਉਹ ਖਤਮ ਹੋ ਗਿਆ।
ਹੁਣ ਇਹ ਤੋਂ ਬਾਅਦ ਅਗਲਾ ਕੀ ਕਰੂਗਾ?
ਜੇ ਆਪਾਂ ਇਹ ਵਾਇਰਸ ਦੇਖੀਏ, ਇੱਕ PR 131 ਤੇ ਤੇ ਆਮ ਊਸ਼ਾ 44 ਤੇ ਹੈ। ਤੁਸੀਂ ਗਾਹਾਂ ਵਾਸਤੇ ਕਿਸਾਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਵੀ ਇਹ ਝੋਨਾ ਲਾਉਣ ਜਾਂ ਨਾ ਲਾਉਣ?
ਨਾ ਜੀ, ਇਹ ਝੋਨਾ ਨਹੀਂ ਲਾਉਣਾ ਚਾਹੀਦਾ। ਜਦੋਂ ਹੁਣ ਇਸ ਬਾਰੇ ਮੰਨ ਲਾ ਅਗਲੇ ਨੂੰ ਮਾਰ ਪੈ ਗਈ, ਅਗਲੀ ਵਾਰੀ ਵੀ ਪੈ ਜੂ, ਫਿਰ ਕੀ ਕਰੂਗਾ ਅਗਲਾ?
ਇਹ ਸੀ ਸਤਪਾਲ ਕਿਸਾਨ ਕਕਰਾਲਾ ਭਾਈ ਕਾ, ਜਿਹਨੇ ਸਾਨੂੰ ਵਿਸਤਾਰ ਦੇ ਵਿੱਚ ਜਾਣਕਾਰੀ ਦਿੱਤੀ ਹੈ ਵੀ ਪੂਸਾ 44 ਆ ਜਿਹੜਾ, ਉਹ ਝੋਨਾ ਗਾਹਾਂ ਵਾਸਤੇ ਕਿਸਾਨਾਂ ਨੂੰ ਨਹੀਂ ਲਾਉਣਾ ਚਾਹੀਦਾ, ਇਹਦੇ ਉੱਤੇ ਬਹੁਤ ਸਾਰਾ ਵਾਇਰਸ ਦਾ ਅਟੈਕ ਆ। ਤੁਸੀਂ ਦੇਖਦੇ ਰਹੋ Anmol heere Punjab de ਚੈਨਲ। ਮੈਂ ਤੁਹਾਡਾ ਦੋਸਤ ਮੇਜਰ ਸਿੰਘ ਸੀਰੇ। ਤਾਂ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।